ਹੈ ਆ ਕੀ ਆ? ਇਹ ਕੀ ਆ?
ਨਿੱਕਰ ਢਿੱਲੀ ਤੋਂ ਪਾਇਆ, ਨਿੱਕਰ ਢਿੱਲੀ ਤੋਂ ਪਾਇਆ।
ਹੈ ਹਾਂ ਲੈ ਪਾਈ
ਤੇਰਾ ਮਾਲ ਲੈ ਕੇ ਤਾਂ ਲੈ ਕੇ
ਹੈ। ਅੱਛਾ ਤਾਂ ਪਾਇਆ ਸੀ, ਥੱਲੇ ਡਿੱਗਦੀ ਤਾਂ ਡਿੱਗਦੀ।
ਥੱਲੇ ਆਹੋ, ਥੱਲੇ ਡਿੱਗਦੀ ਤਾਂ ਪਾ।
ਤੂੰ ਕਿੱਥੋਂ ਦਾ ਰਹਿਣ ਵਾਲਾ ਆ?
ਮੈਂ ਮੈਂ ਉੱਥੇ
ਕਿੱਥੇ ਦਾ? ਦੱਸੋ ਤਾਂ ਕਿ ਦੱਸ ਕਿਹੜਾ, ਦੱਸ ਕਿਹੜਾ ਮੇਰਾ ਭਰਾ, ਕਿਹੜਾ ਕਿਹੜਾ ਪਿੰਡ ਆ ਤੇਰਾ?
ਨਾਭਾ, ਨਾਭਾ ਦੱਸਦਾ, ਨਾਭਾ। ਕਿਹੜਾ ਕਹਿੰਦਾ ਸੀਗਾ?
ਕਿਹੜਾ ਪਿੰਡ ਆ ਤੇਰਾ? ਦੱਸ ਕਿਹੜਾ ਪਿੰਡ ਆ?
ਕਿਹੜਾ ਕਹਿੰਦਾ ਸੀਗਾ?
ਦੱਸ। ਆ ਕੀ ਹੋਇਆ?
ਆ ਬੰਨਿਆ
ਉੱਥੇ
ਹੈ ਹੈ ਕੀ ਹੋਇਆ ਦੱਸ?
ਕਿਹੜਾ ਕਿਹੜਾ ਕਹਿੰਦਾ ਸੀਗਾ? ਦੱਸ ਕੀ ਪਿੰਡ ਤੇਰਾ?
ਪਿੰਡ ਦੱਸ ਪਹਿਲਾਂ, ਕੀ ਦੱਸਦਾ? ਨਾਭਾ ਕਹਿੰਦਾ।
ਨਾਭਾ ਕਹਿੰਦਾ ਸੀ। ਕਿ ਕਿੱਥੇ ਕਹਿੰਦਾ ਰੇੜੀ ਲਾਉਣਾ ਸੀ? ਬਲਾਸਪੁਰ।
ਦੱਸ। ਆਪਾਂ ਦੇ
ਮੈਂ ਪਹਿਲਾਂ
ਆ ਹੈ
ਆ ਲੈ ਪਾ, ਆ ਦੇਖਾ ਨੇ ਤੈਨੂੰ ਵੀਰ ਨੇ ਦੇਤੀ ਆ, ਦੇ ਟੀ-ਸ਼ਰਟ ਪਾ। ਆ ਲੈ ਫੜ ਟੀ-ਸ਼ਰਟ ਪਾ, ਲੈ ਫੜ ਟੀ-ਸ਼ਰਟ ਪਾ।
ਆਲਾ ਪਾਲਾ।
ਕੋਈ ਸੱਟ ਚੋਟ ਤਾਂ ਨਹੀਂ ਲੱਗੀ ਤੈਨੂੰ? ਮੈਂ ਦੇਖੀ ਮਾੜਾ ਦੇਖੀ
ਨਹੀਂ ਨਹੀਂ ਨਹੀਂ, ਸੱਟ ਤਾਂ ਨਹੀਂ ਲੱਗੀ, ਮੈਂ ਦੇਖਿਆ ਸੱਟ ਤਾਂ ਨਹੀਂ ਲੱਗੀ।
ਲਾਛਾਂ ਲੂਛਾਂ ਤਾਂ ਨਹੀਂ ਕਈ ਵਾਰੀ ਕੁੱਟ ਮਾਰ ਕੀਤੀ ਹੁੰਦੀ। ਆ ਦੇ ਆ ਦੇ ਆ ਦੇ ਆ ਦੇ ਦੇਖ, ਆ ਦੇਖ ਕੇ ਸੌਰਵ, ਆ ਦੇ ਆ ਦੇ ਲਾਸ਼ ਪਈ ਆ,
ਕਿੱਥੇ ਪੱਠੇ ਪਾਉਣਾ ਸੀਗਾ?
ਆ ਦੇ ਲਾਸ਼ ਪਈ ਆ, ਪੱਠੇ ਪਾਇਆ ਲਾਸ਼ਾਂ ਪਈਆਂ ਆ।
ਉੱਥੇ ਮੈਂ ਪਟਾਂ ਪਟਾਂ
ਆ ਚੱਕ, ਆ ਲੈ ਫੜ।
ਹੈ
ਪਟਾਂ
ਹੂੰ
ਉਹ ਪਟਾਂ ਉਹ ਖੱਬਾ ਖੱਬਾ ਪਟਾਂ
ਕਿੱਥੇ
ਕੀ ਪੱਟਣ ਜਾਣਾ ਖੱਬਲ?
ਹੂੰ
ਕੀ ਪਟਣ ਜਾਣਾ ਹੈ?
ਉਹ ਖੱਬਾ ਜਾਂ
ਕਿੱਥੇ
ਨਹੀਂ ਤੂੰ ਨਾ- ਨਾਭੇ ਕਿੱਥੇ ਰੇੜੀ ਲਾਉਣਾ ਸੀ?
ਕਿੱਥੇ?
ਆ ਪੈਰ ਕਹਿੰਦਾ ਬਹੁਤ ਦੁਖਦੇ। ਮੈਂ ਕਿਹਾ ਬਹੁਤ
ਓਏ ਉਹ ਬੁਰਾ ਹਾਲ ਆ ਕਿਤੇ ਨਾ।
ਤੁਰ ਕੇ ਆ ਬਹੁਤ ਦੂਰੋਂ ਕਿਤੇ।
ਹਾਂ ਤੁਰਕ ਮੈਂ ਮੈਨੂੰ ਲੱਗਦਾ ਜਿੱਦਾਂ ਲਾਸ਼ਾਂ ਪਈਆਂ ਆ ਕੋਈ।
ਆ ਪੈਰ ਛਿੱਲ ਹੋਏ,
ਹੈਂ
ਜ਼ਖਮ ਹੋਏ ਇੱਧਰ ਵੀ।
ਕੀ ਨਾਮ ਦੱਸ ਮੇਰਾ ਭਰਾ, ਕੀ ਆਪਣਾ ਨਾਮ ਦੱਸ?
ਨਾ ਬੋਲ ਕੇ ਦੱਸ ਕੀ ਕਹਿੰਦਾ ਸੀਗਾ?
ਨਾਂ ਦੱਸ, ਨਾਂ ਦੱਸ। ਹੈ ਤੇ ਕਿਹੜਾ ਪਿੰਡ ਆ ਤੇਰਾ?
ਹੈ ਉਹ ਨਹੀਂ ਕਾਨੂੰ ਦਾ
ਕਿਹੜਾ ਪਿੰਡ ਆ? ਨਹੀਂ ਦੱਸ ਮੇਰਾ ਭਰਾ, ਨਹੀਂ ਫਿਰ ਦੱਸ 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 ਕਿਹੜਾ ਪਿੰਡ ਆ ਦੱਸ।
ਕਿਹੜਾ ਪਿੰਡ ਆ? ਹੈ
ਹੈ ਨਹੀਂ ਕੱਲ ਨੂੰ ਨਹੀਂ, ਅੱਜ ਦੱਸ ਦੇ ਮੇਰਾ ਭਰਾ ਮੈਨੂੰ।
ਨਹੀਂ ਨਹੀਂ, ਪਹਿਲਾਂ ਦੱਸ ਨਾ ਮੈਨੂੰ ਕਿਹੜਾ ਦੱਸਦਾ। ਮੈਨੂੰ ਦੱਸਦਾ ਸੀਗਾ, ਦੱਸਦਾ ਸੀਗਾ ਮੈਨੂੰ ਕਿਹੜਾ ਪਿੰਡ ਕਹਿੰਦਾ ਸੀ? ਨਾਭਾ। ਹੈ ਰੇੜੀ ਕਿੱਥੇ ਲਾਉਣਾ ਸੀ?
ਉਹ ਨਹੀਂ
ਕਹਿੰਦਾ ਫਰੂਟ ਦੀ ਰੇੜੀ ਲਾਉਣਾ।
ਉਹ
ਕਹਿੰਦਾ ਮੈਂ ਮਜ਼੍ਹਬੀ ਸਿੱਖ ਹਾਂ।
ਅੱਛਾ
ਕਹਿੰਦਾ ਮੈਂ ਮਜ਼੍ਹਬੀ ਸਿੱਖ ਹਾਂ, ਮੇਰਾ ਨਾਮ ਮਨਦੀਪ ਆ।
ਮਨ ਮਨ
ਮਨਦੀਪ, ਮਨਦੀਪ ਰਿੰਕੂ ਦੱਸਦਾ।
ਮਨਦੀਪ ਕਹਿੰਦਾ ਨਾਭੇ ਮੈਂ ਆ। ਮਨਦੀਪ ਵੀ, ਰਿੰਕੂ ਵੀ ਦਾ।
ਮੰਦੀ ਤੈਰੇ
ਅੱਛਾ, ਰਿੰਕੂ ਛੋਟਾ ਨਾ।
ਮਨਦੀਪ ਤੇ ਰਿੰਕੂ, ਹਾਂ ਛੋਟਾ ਨਾਮ ਰਿੰਕੂ। ਡੈਡੀ ਦਾ ਨਾਮ ਕੀ ਆ? ਹੈ ਕੀ ਕਿਹੜਾ ਨਾਮ? ਕੀ ਨਾ
ਹੰਸਾ, ਹੰਸਾ ਦੇਵਚੰਦ।
ਤੇ ਨਹੀਂ ਨਹੀਂ ਕਿਹਦਾ, ਮੇਰੀ ਗੱਲ ਸੁਣ, ਪਿੰਡ ਕਿਹੜਾ
ਨਾ ਨਾ ਉਧਰ
ਹੈ? ਪਿੰਡ ਕਿਹੜਾ ਦੱਸੀ, ਸ਼ਹਿਰ ਕਿਹੜਾ?
ਸਾਰਾ ਘੱਗਰਾ ਵਾਲੇ ਕੋਲ, ਘੱਗਰਾ ਵਾਲੇ ਕੋਲ।
ਹੈ ਘਗਰਾਲੇ ਕੋਲ? ਨਹੀਂ ਦੱਸਦਾ ਸੀ ਘਗਰਾਲੇ ਸ਼ਹਿਰ ਕਿਹੜਾ? ਸ਼ਹਿਰ
ਘੱਗਰਾ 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 ਘੱਗਰਾ।
ਘਗਰਾਲ ਨਹੀਂ, ਸ਼ਹਿਰ ਨਾਭਾ ਜਾਂ ਕਿਹੜਾ ਕਹਿੰਦਾ ਸੀ? ਜ਼ਿਲ੍ਹਾ ਕਿਹੜਾ?
ਨਾਭਾ ਦੱਸਦਾ,
ਜ਼ਿਲ੍ਹਾ ਜ਼ਿਲ੍ਹਾ ਕਿਹੜਾ ਹੈ
ਜਗ੍ਹਾ।
ਨਾਭਾ ਨਾਭਾ ਕਹਿੰਦਾ ਇਹ ਨਾਭਾ ਬਲਾਸਪੁਰ ਲਾਗੇ ਕਹਿੰਦਾ ਮੈਂ।
ਪਤਾ ਨਹੀਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੜਦੀਵਾਲਾ ਸਾਡੇ ਸ਼ਹਿਰ ਦੇ ਵਿੱਚ ਜਿਵੇਂ ਸੌਰਵ ਵੀਰ ਆ, ਤਕਰੀਬਨ ਇਹ ਵੀਰ ਆਪਣੀ ਕਿਰਤ ਕਰਦਾ, ਇੱਥੇ ਫਾਸਟ ਫੂਡ ਦੀਆਂ ਰੇਹੜੀਆਂ ਲਾਈਆਂ ਹੋਈਆਂ ਵੀਰ ਨੇ। ਇਹ ਅੱਗੇ ਵੀ ਜਿੱਥੇ ਕੋਈ ਲੰਘਦਾ ਤੇ ਜ਼ਰੂਰ ਕੋਸ਼ਿਸ਼ ਕਰਦਾ ਹੈ ਵੀਰ ਵੀ ਉਹਨੂੰ ਪੁੱਛਿਆ ਜਾਵੇ। ਤੇ ਇਹਨੇ ਵੀਰ ਨੇ ਦੇਖਿਆ ਹਾਲਾਤ ਨੰਗੇ ਵੀ ਬਿਲਕੁਲ ਕੱਪੜਿਆਂ ਤੋਂ, ਆ ਰੱਸੀ ਜਿਹੜੀ ਆ ਗਲ 'ਚ ਪਾਈ ਹੋਈ ਸੀ ਨਿੱਕਰ ਢਿੱਲੀ ਨਾਲ।
ਹੂੰ, ਬਿਲਕੁਲ ਕੱਪੜੇ ਦਾ ਆ ਰੱਸੀ ਗਲ 'ਚ ਪਾਈ ਸੀਗੀ। ਕਹਿੰਦਾ ਮੈਂ ਨਿੱਕਰ ਢਿੱਲੀ ਮੈਂ ਤਾਂ ਬੰਨਿਆ ਇਹਨਾਂ।
ਤੇ ਹਾਲਾਤ ਜਿਹੜੀ ਇਹ ਸੰਗਤ ਜੀ ਦੱਸ ਨਹੀਂ ਰਿਹਾ ਆਪਣੇ ਬਾਰੇ ਵੀ ਮੈਂ ਕਿੱਥੋਂ ਦਾ ਰਹਿਣ ਵਾਲਾ ਆ। ਇੱਕ ਸਿਰਫ ਤੈਨੂੰ ਕੀ ਦੱਸਿਆ ਸੌਰਵ ਪਹਿਲਾਂ ਸਾਡੇ ਤੋਂ?
ਮੈਨੂੰ ਕਹਿੰਦਾ ਵੀ ਮੇਰਾ ਨਾਭਾ ਆ ਨਾ ਨਾ।
ਨਾਭਾ।
ਮੈਂ ਕਾਫੀ ਵਾਰ ਪਹਿਲਾਂ ਸਮਝ ਨਹੀਂ ਹੁੰਦਾ ਕਹਿੰਦਾ ਕੀ ਸੀਗਾ।
ਹੂੰ ਪਰ ਇੰਨੀ ਗੱਲ ਆ ਵੀ ਪੰਜਾਬੀ ਆ, ਇਹ ਪੰਜਾਬੀ ਆ, ਪੂਰੀ ਠੇਠ ਪੰਜਾਬੀ ਜਿਹੜੀ ਉਹ ਬੋਲਦਾ ਆ, ਲੱਗਦੀ ਵੀ ਮਾਲਵੀ ਮਾਲਵੇ ਵਾਲੀ ਬੋਲੀ ਹੈ ਨਾ।
ਕਹਿੰਦਾ ਮੇਰਾ ਨਾਭਾ ਆ, ਫਿਰ ਨਾਭੇ ਤੋਂ ਬਾਅਦ ਹੈਗਾ ਪੰਜਾਬੀ ਆ, ਉਧਰਲੇ ਪਾਸੇ ਵਾਲੇ, ਉਹ ਉਧਰਲੇ ਪਾਸੇ ਵਾਲੇ।
ਹਾਂ, ਉਧਰਲੇ ਪਾਸੇ ਵਾਲੀ ਬੋਲੀ। ਅੱਛਾ, ਹੋਰ ਕੀ ਦੱਸਿਆ?
ਨਾ ਆਪਣਾ ਮਨਦੀਪ ਦੱਸਦਾ ਆ ਤੇ ਕਹਿੰਦਾ ਮੈਂ ਮਜ਼੍ਹਬੀ ਸਿੱਖ ਹਾਂ।
ਅੱਛਾ,
ਮੈਂ ਕਿਹਾ ਕਿਸੇ ਦੇ ਪੱਠੇ ਪਾਉਣਾ?
ਹੂੰ
ਕਹਿੰਦਾ ਨਹੀਂ, ਮੈਂ ਤਾਂ ਮਜ਼੍ਹਬੀ ਸਿੱਖ ਹਾਂ।
ਹੂੰ
ਤੇ ਬਿਲਾਸਪੁਰ ਕਹਿੰਦਾ ਮੈਂ ਸੂਏ ਲਾਗੇ ਰੇਹੜੀ ਲਾਉਂਦਾ ਸੀ ਫਰੂਟ ਕੇਲਿਆਂ ਦੀ।
ਅੱਛਾ, ਬਲਾਸਪੁਰ।
ਬਿਲਾਸਪੁਰ ਦੱਸਦਾ ਪਿਆ, ਫਰੂਟਾਂ ਦੀ ਰੇਹੜੀ ਲਾਉਂਦਾ ਸੀ। ਕਹਿੰਦਾ ਮੈਂ ਲੱਕੜ ਦਾ ਵੀ ਕੰਮ ਕਰਦਾ ਸੀਗਾ।
ਅੱਛਾ,
ਮਨਦੀਪ ਨਾਂ ਦੱਸਦਾ ਪਿਆ, ਦੋ ਤਿੰਨ ਵਾਰੀ ਮਨਦੀਪ ਹੀ ਦੱਸਿਆ ਨਾ ਆਪਣਾ ਨਾਂ।
ਅੱਛਾ, ਨਾਮ ਤੇਰਾ ਕੀ ਹੈ ਦੱਸਿਆ ਫੇਰ ਇੱਕ ਵਾਰੀ ਫੇਰ ਦੱਸ, ਫੇਰ ਨਾਮ ਦੱਸ।
ਇੱਕ ਵਾਰ ਦੱਸੀ ਕੀ ਨਾਂ ਕਹਿੰਦਾ? ਹਾਂ, ਡੈਡੀ ਦਾ ਨਾਂ ਕੀ ਕਹਿੰਦਾ ਸੀਗਾ?
ਪਿਤਾ ਦਾ ਨਾਮ ਕੀ ਹੈ? ਪਿਤਾ ਦਾ, ਡੈਡੀ ਦਾ,
ਗੁਰਨਾਮ ਸਿੰਘ ਦਾਦਾ ਜੀ ਦਾ
ਗੁਰਨਾਮ ਸਿੰਘ। ਅੱਛਾ, ਦਾਦੇ ਦਾ
ਦਾਦਾ ਜੀ ਦਾ ਨਾਮ, ਡੈਡੀ ਦਾ, ਡੈਡੀ ਦਾ,
ਗੁਰਨਾਮ ਸਿੰਘ। ਉਦੋਂ ਬਾਅਦ ਉਹਦਾ ਨਾਂ
ਡੈਡੀ ਦਾ ਨਾਮ ਕੀ?
ਉਹਦਾ ਨਾਂ ਹੰਸ
ਹੈ
ਹੰਸ।
ਹੰਸ ਹੰਸ।
ਹੰਸ ਦੱਸਦਾ ਤੂੰ। ਤੇ ਪਿੰਡ ਕਿਹੜਾ?
ਵੰਸ਼ ਦੱਸਦਾ।
ਹਮ, ਇੱਥੇ ਹੁੰਦਾ ਗੱਲ
ਪਿੰਡ ਦੱਸ ਦੇ। ਹੈ ਦੱਸਦਾ, ਕਹਿੰਦਾ ਕੱਲ ਦੱਸਦਾ, ਇਦਾਂ ਹੀ ਕਰਦਾ।
ਕਿਹੜਾ ਦੱਸੀ ਦੇ?
ਪਰ ਮੇਰੀ ਬੇਨਤੀ ਆ, ਹਾਲਾਤ ਜਿਹੜੇ ਆ ਉਹ ਲੱਗ ਹੀ ਰਿਹਾ ਵੀ ਉਹ ਸਹੀ ਨਹੀਂ ਹੈਗੇ।
ਦਾਦਾ ਜੀ।
ਦਵਾਈ ਦੀ ਲੋੜ ਆ, ਮੈਡੀਸਨ ਦੀ ਲੋੜ ਆ। ਤੇ ਹੁਣ ਇਹਨੂੰ ਲੈ ਕੇ ਜਿਹੜਾ, ਕਿਉਂਕਿ ਆਹ ਦਿਨਾਂ ਦੇ ਵਿੱਚ ਜਿਹੜੇ ਵੀ ਮਤਲਬ ਗਰਮੀ ਦੇ ਵਿੱਚ, ਵਧੀਆ ਵਧੀਆ ਭਾਜੀ, ਗਰਮੀ ਦੇ ਵਿੱਚ ਜਿਹੜੇ ਦਿਮਾਗੀ ਤੌਰ ਤੇ ਬਹੁਤ ਪਰੇਸ਼ਾਨ ਜਿਹੜੇ ਕੇਸ ਮਿਲਦੇ ਆ ਸਾਨੂੰ ਆਹ ਦਿਨਾਂ ਦੇ ਵਿੱਚ।
ਹੋਰ ਠੀਕ।
ਤੇ ਮੈਂ ਬੇਨਤੀ ਕਰਦਾ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪੰਜਾਬੀ ਵੀਰ ਆ, ਆਪਾਂ ਇਹਨੂੰ ਘਰ 'ਚ ਪਹੁੰਚਾਉਣਾ ਆ। ਤੇ ਉਹ ਆਪਣੇ ਬਾਰੇ ਮਨਦੀਪ ਨਾਮ ਦੱਸਿਆ, ਬਾਕੀ ਜਿਹੜਾ ਵੀਰ ਨੂੰ ਨਾਭਾ ਦੱਸਿਆ ਪਹਿਲਾਂ,
ਨਾਭਾ ਵੀ ਦੱਸਿਆ ਤੇ ਬਿਲਾਸਪੁਰ ਕਹਿੰਦਾ ਮੈਂ ਰੇਹੜੀ ਲਾਉਣਾ ਸੀਗਾ ਸੂਏ ਲਾ ਫਰੂਟਾਂ ਦੀ।
ਰੇਹੜੀ ਲਾਉਣਾ ਮੈਂ ਫਰੂਟਾਂ ਦੀ। ਤੇ ਬਾਕੀ ਹੁਣ ਜੇ ਸ਼ੇਅਰ ਕਰੋਗੇ, ਕਿਉਂਕਿ ਅੱਗੇ ਕਾਫੀ ਵੀਰ ਜਿਹੜੇ ਤੁਹਾਡੇ ਜਰੀਏ, ਇਹੀ ਸਾਡੇ ਕੋਲ ਇੱਕ ਸਾਧਨ ਆ ਜਿਹੜਾ ਸੋਸ਼ਲ ਮੀਡੀਆ, ਜਦੋਂ ਸਾਡੇ ਹੱਥ ਖੜੇ ਹੋ ਜਾਂਦੇ ਆ ਨਹੀਂ ਕੋਈ ਆਪਣੇ ਬਾਰੇ ਦੱਸਦਾ ਤੇ ਅਸੀਂ ਸੋਸ਼ਲ ਮੀਡੀਆ ਤੇ ਪਾਉਂਦੇ ਆ, ਇਹ ਜਿੱਥੇ ਤੁਹਾਡੇ ਤੱਕ ਵੀਡੀਓ ਪਹੁੰਚਾਈ ਦੀ ਆ। ਤੁਸੀਂ ਘਰ 'ਚ ਬੈਠੇ ਵੀ ਇੱਕ ਸੇਵਾ ਕਰਦੇ ਆ ਜਿਹੜਾ ਸ਼ੇਅਰ ਕਰਕੇ, ਕਿਉਂਕਿ ਪਿੱਛੇ ਤੁਸੀਂ ਇੱਕ ਭੈਣ ਮਲਾਈ ਜਿਹੜੀ ਨਹਿਰ ਦੇ ਉੱਪਰ ਛੇ ਸੱਤਾਂ ਘੰਟਿਆਂ 'ਚ ਮਿਲਾਤੀ ਆ, ਤਾਜ਼ਾ ਹੀ ਕੇਸ ਆ। ਐਦਾਂ ਕਾਫੀ ਕੇਸ ਜਿਹੜੇ ਸਾਡੀ ਸੋਸ਼ਲ ਮੀਡੀਆ ਦੇ ਨਾਲ, ਜਿਹੜੇ ਸਾਡੇ ਪੇਜ ਦੇ ਨਾਲ ਜੁੜੇ ਹੋਏ ਆ, ਸਾਡੀ ਸੰਸਥਾ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੀ ਆ ਕਿਵੇਂ ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਅਨੇਕਾਂ ਪਰਿਵਾਰ ਦੇ ਬੱਚੇ ਅਸੀਂ ਪਰਿਵਾਰ ਮਿਲਾਏ ਆ। ਕਿਸੇ ਦਾ ਵੀਰ, ਕਿਸੇ ਦਾ ਭਰਾ, ਕਿਸੇ ਦਾ ਪੁੱਤ, ਉਹ ਵੀਡੀਓ ਰਾਹੀਂ ਤੁਹਾਡੇ ਤੱਕ ਅਸੀਂ ਜ਼ਰੂਰ ਜਦੋਂ ਇਹਦਾ ਪਰਿਵਾਰ ਮਿਲਦਾ, ਜਿਹੜਾ ਉਹ ਭਾਵਕ ਪਲ ਹੁੰਦੇ, ਕੀ ਪਤਾ ਕਦੋਂ ਦਾ ਗੁੰਮ ਹੋਇਆ, ਇਹਦੇ ਪਰਿਵਾਰ ਦੇ ਕੀ ਹਾਲਾਤ ਆ, ਇਹ ਤਾਂ ਪਰਿਵਾਰ ਹੀ ਦੱਸ ਸਕਦਾ ਕੀ ਹਾਲਾਤ ਬਣੇ ਹੋਣਗੇ, ਉਹਨਾਂ ਨੂੰ ਕਿੰਨੀ ਲੋੜ ਹੋਊਗੀ ਇਸ ਬੱਚੇ ਦੀ, ਦਵਾਈ ਚੱਲਦੀ ਹੋਊਗੀ। ਐਦਾਂ ਹੀ ਘਰੋਂ ਜਿਹੜਾ ਮਿਸਿੰਗ ਹੋ ਜਾਂਦੇ ਆ। ਅਸੀਂ ਕਈ ਵਾਰੀ ਅਪੀਲ ਬਹੁਤ ਜ਼ਿਆਦਾ ਕਰਦੇ ਹੁੰਦੇ ਵੀ ਆਪਣਾ ਨੰਬਰ, ਨਾਂ ਨੰਬਰ ਜਿਹੜਾ ਇੱਥੇ ਜ਼ਰੂਰ, ਜੇ ਕੋਈ ਇਦਾਂ ਦਾ ਬੱਚਾ ਕੋਈ ਹੈਗਾ ਘਰ ਦੇ ਵਿੱਚ ਤਾਂ ਮੋਬਾਈਲ ਨੰਬਰ ਜ਼ਰੂਰ ਲਿਖਾਇਆ ਕਰੋ। ਜਦੋਂ ਪਤਾ ਘਰ ਦੇ ਵਿੱਚੋਂ ਕੋਈ ਚਲ ਜਾਂਦਾ ਆ ਜਾਂ ਕੋਈ ਇਦਾਂ ਮਿਸਿੰਗ ਹੋ ਜਾਂਦਾ ਤੇ ਮੋਬਾਈਲ ਨੰਬਰ ਲਿਖਿਆ ਹੋਵੇ ਤੇ ਸਾਡੇ ਤੱਕ ਫਿਰ ਪਹੁੰਚ ਜਿਹੜੀ ਆਪਾਂ ਜਲਦੀ ਜਿਹੜੀ ਉਹ ਪਰਿਵਾਰ ਤੱਕ ਪਹੁੰਚ ਕਰ ਲਈਦੀ ਆ।
ਹਾਂ
ਤੇ ਇਸ ਕਰਕੇ ਮੇਰੀ ਬੇਨਤੀ ਆ, ਨੰਬਰ ਜ਼ਰੂਰ ਲਿਖੋ।
ਹਾਂ,
ਜੇ ਕਿਸੇ ਦੇ ਕੋਈ ਆਂਢ ਗੁਆਂਢ ਦੇ ਵਿੱਚ ਕੋਈ ਦੇਖਦਾ ਤੇ ਉਹਨੂੰ ਸੁਝਾਅ ਦਿਓ ਵੀ ਤੁਹਾਡਾ ਬੱਚਾ ਕਿਤੇ ਵੀ ਗੁੰਮ ਹੋ ਸਕਦਾ, ਤੁਸੀਂ ਜਿਹੜਾ ਨੰਬਰ ਜ਼ਰੂਰ ਉਹਦੀ ਬਾਂਹ ਤੇ ਲਿਖੋ, ਜਿਹੜਾ ਨੰਬਰ ਚੱਲਦਾ ਇੱਕ ਉਹ ਜ਼ਰੂਰ ਲਿਖੋ ਤਾਂ ਜੋ ਸਾਨੂੰ ਸੌਖਾ ਹੋਵੇ। ਇਹ ਹੁਣ ਆਪਣੇ ਬਾਰੇ ਤਾਂ ਨਹੀਂ ਦੱਸ ਸਕਦਾ, ਪਰ ਹੁਣ ਲੱਭਣਾ ਬੜਾ ਔਖਾ ਹੋ ਗਿਆ। ਤੇ ਲੱਭ ਹੁਣ ਸੋਸ਼ਲ ਮੀਡੀਆ ਜਰੀਏ ਲੱਭ ਸਕਦੇ ਆ। ਕਈ ਸਾਨੂੰ ਕਈ ਵੀਰ ਸੁਝਾਅ ਦਿੰਦੇ ਆ ਆਧਾਰ ਕਾਰਡ ਤੇ ਲੈ ਜਾਓ, ਉੱਥੇ ਕਿਤੇ ਨਹੀਂ ਸੰਗਤ ਜੀ ਕੋਈ ਇਦਾਂ ਦਾ ਹੈਗਾ। ਕੋਈ ਜੇ ਕਹੀਏ ਵੀ ਆਧਾਰ ਕਾਰਡ ਤੇ ਜਾ ਕੇ ਉੱਥੇ ਲੱਭ ਕੇ ਗੂਠਾ ਲਾ ਕੇ ਲੱਭ ਲਾਂਗੇ, ਉਹ ਨਹੀਂ ਹੈਗਾ ਕੋਈ ਵੀ। ਇਸ ਕਰਕੇ ਇੱਕੋ ਹੀ ਸਾਧਨ ਆ ਸਾਡੇ ਕੋਲ, ਤੁਹਾਡੇ ਮੂਹਰੇ ਜੋ ਸੰਗਤ ਮੂਹਰੇ ਅਸੀਂ ਜੋ ਬੇਨਤੀ ਕਰਦੇ ਹੁੰਦੇ ਆ ਵੀ ਸੰਗਤ ਜੀ ਤੁਸੀਂ ਘਰ ਬੈਠ ਕੇ ਸੇਵਾ ਕਰ ਸਕਦੇ ਆ ਜਿਹੜੀ ਵੱਧ ਤੋਂ ਵੱਧ ਵੀਡੀਓ ਪਹੁੰਚਾਉਣ ਦੇ ਲਈ। ਤੇ ਹੁਣ ਇਹਨੂੰ ਭਰਾ ਨੂੰ ਅਸੀਂ ਲੈ ਕੇ ਸੰਸਥਾ 'ਚ ਲੈ ਕੇ ਜਾ ਰਹੇ।
ਚੱਲੀਏ ਫੇ?
ਚੱਲ ਉੱਠ, ਆ ਜਾ, ਉੱਠ ਉੱਠ ਉੱਠ, ਸ਼ਾਬਾਸ਼।
ਚੱਲ ਫੇ। ਆ ਲੈ ਲਾ ਪਾਣੀ, ਲੈ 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 ਪਾਣੀ ਲੈ ਲੈ।
ਪੈਰ ਜੋ ਹਾਲਾਤ ਆ, ਤੁਰੇ ਹੋਇਆ ਤੁਰ ਵੀ ਨਹੀਂ ਹੁੰਦਾ, ਮੈਂ ਕਹਿੰਦਾ ਤੁਰ ਵੀ ਨਹੀਂ ਹੁੰਦਾ ਹੈ, ਬਹੁਤ ਬੁਰੇ ਹਾਲ ਆ।
ਨਹੀਂ ਤੁਰ ਹੁੰਦਾ, ਮੈਂ ਪਾਣੀ ਤੇ ਬਿਠਾ ਲਾ ਯਾਰ। ਨਹੀਂ ਤੁਰ ਹੁੰਦਾ, ਉਹ ਪਰਲੇ ਪਾਸੇ ਤੁਰੇ, ਮੈਂ ਫੜ ਕੇ ਲਿਆਇਆ ਇਹਨੂੰ।
ਵਾਹਿਗੁਰੂ। ਲੱਤਾਂ ਜਿਹੜੀਆਂ ਨਾ ਸੰਗਤ ਜੀ ਆਕੜੀਆਂ ਪਈਆਂ, ਜਿਹੜੀਆਂ ਨਾ ਆਕੜੀਆਂ ਪਈਆਂ, ਪੈਰ ਵੀ ਸੁੱਜੇ ਹੋਏ ਆ, ਪਤਾ ਨਹੀਂ ਕਿਹੜੇ ਸਮੇਂ ਦਾ ਚੱਲਿਆ ਹੋਇਆ। ਭਾਜੀ ਠੀਕ ਹੈ,
ਹੋਰ ਕੀ ਤਾਂ ਠੀਕ ਆ,
ਅੱਛਾ ਅੱਛਾ ਹਾਂ, ਅੱਜ ਆਏ ਨਹੀਂ ਤੁਸੀਂ?
ਦੇਖ ਲਓ ਭਲੇ ਦੀ ਗੱਲ ਉਹ ਅੱਜ ਮੈਂ ਚੰਡੀਗੜ੍ਹ ਗਿਆ
ਅੱਛਾ, ਅੱਜ ਸੰਸਥਾ ਦਾ ਜਿਹੜਾ ਅੱਜ ਰਾਸ਼ਨ ਵੰਡ ਸਮਾਗਮ ਸੋਮਾ ਕਰਕੇ ਹਟੇ ਆ ਤੇ ਨਾਲ ਨਿਊ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ ਗਿਆ, ਜਿਹੜਾ ਗੜਦੀਵਾਲਾ ਦੇ ਵਿੱਚ ਇੱਕ ਦਫ਼ਤਰ ਬਣਾਇਆ ਗਿਆ ਜਿੱਥੇ ਐਂਬੂਲੈਂਸਾਂ ਇੱਥੇ ਖੜੀਆਂ ਕੀਤੀਆਂ ਜਾਣਗੀਆਂ।
ਕੰਮ ਕੀਤਾ। ਆ ਜਾ
ਤੇ ਆ ਜਾ, ਆ ਜਾ, ਆ ਜਾ ਪਿੱਛੇ, ਹਾਂ ਚੜ੍ਹ ਨਹੀਂ ਹੋਣਾ ਤੂੰ, ਨਹੀਂ ਚੜ੍ਹਨਾ, ਵਿੱਚ ਬਿਠਾ ਲਾ, ਵਿੱਚ ਬਿਠਾ ਲਾ, ਆ ਜਾ ਬਹਿ ਜਾ।
ਹਾਂ, ਚਲੋ, ਹਾਲਾਤ ਕੋਈ ਸਹੀ ਨਹੀਂ ਹੈਗੇ। ਉਹ ਖੁਸ਼ ਹੋ ਗਿਆ ਹਨਾ, ਖੁਸ਼ ਹੋ ਗਿਆ ਮੁੰਡਾ। ਦੱਸ ਫਿਰ ਹੁਣ ਪਿੰਡ ਦੱਸ, ਕਿਹੜਾ ਪਿੰਡ ਦੱਸ, ਦੱਸ ਫਿਰ, ਦੱਸ। ਚਲਿਏ ਫਿਰ, ਮੈਂ ਛੱਡ ਕੇ ਆਉਣਾ ਨਾ ਘਰ।
ਹਾਂ।
ਦੱਸ ਕਿੱਥੇ ਛੱਡ ਕੇ ਆਵਾਂ, ਦੱਸ ਕਿੱਥੇ ਛੱਡ ਕੇ ਆਵਾਂ, ਕਿੱਥੇ ਕਿ ਪਿੰਡ ਕਿਹੜਾ ਦੱਸ, ਦੱਸ।
ਬਸ।
ਉਸ ਦੱਸ ਨਹੀਂ ਰਿਹਾ ਹਜੇ ਤੱਕ। ਚਲੋ ਸੌਂਗਾ, ਕੀ ਪਤਾ ਕਿੰਨੇ ਦਿਨਾਂ ਦਾ ਘਰੋਂ ਬਾਹਰ ਆ, ਨੀਂਦ ਪੂਰੀ ਹੋਊਗੀ, ਦਵਾਈ ਖਾਊਗਾ, ਠੀਕ ਹੋ ਕੇ ਆਪਣੇ ਬਾਰੇ ਦੱਸ ਵੀ ਦਊਗਾ। ਪਰ ਜੇ ਵੀਡੀਓ ਦੇ ਜ਼ਰੀਏ ਕੋਈ ਪਤਾ ਲੱਗ ਜੇ ਤਾਂ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ ਤੁਹਾਡੀ ਸਾਰੀ ਸੰਗਤ ਦਾ। ਸਾਡਾ ਹੈਲਪਲਾਈਨ ਨੰਬਰ ਹੈ ਚੁਰਾਨਵੇਂ ਇੱਕ ਬਹੱਤਰ ਸੱਠ ਅੱਠ ਸੌ ਪਚਾਨਵੇਂ, ਬਾਨਵੇਂ ਛਿਹੱਤਰ ਦੋ ਸੌ ਸੌ ਨੰਬਰ ਆ, ਬਾਨਵੇਂ ਸੱਤ ਬਾਹਠ ਡਬਲ ਜ਼ੀਰੋ ਸੌ ਨੰਬਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਵੀਰੇ ਧੰਨਵਾਦ ਤਹਿ ਦਿਲ ਤੋਂ ਤੇਰਾ ਯਾਰ, ਜ਼ਰੂਰ।
ਠੀਕ ਹੈ, ਜ਼ਰੂਰ ਭਾਜੀ, ਕੋਈ ਗੱਲ ਨਹੀਂ।
ਹਾਂ, ਇਹ ਭਰਾ ਸਾਡਾ ਬੜੀ ਸੇਵਾ ਕਰਦਾ। ਇੱਥੇ ਫਾਸਟ ਫੂਡ ਦੀਆਂ ਰੇਹੜੀਆਂ, ਇਹ ਵੀਰ ਜਦੋਂ ਵੀ ਕਿਤੇ ਕੋਈ ਇਦਾਂ ਦਾ ਕੋਈ ਵੀਰ ਹੋਵੇ ਤਾਂ ਉਹਨੂੰ ਖੜਾ ਕਰਾ ਕੇ ਖਿਲਾਉਂਦਾ ਵੀ ਆ, ਹਨਾ।
ਖਿਲਾਇਆ ਮੈਨੂੰ ਕੋਈ ਖਾਣਾ, ਮੇਰੇ ਕੋਲ ਨਿਊਡਲ ਪਏ ਸੀ ਭਾਜੀ, ਮੈਂ ਉਹ ਜ਼ਰੂਰ ਖਿਲਾਇਆ ਜਿਹੜਾ।
ਅੱਛਾ ਅੱਛਾ ਅੱਛਾ। ਤੇ ਤੂੰ ਅੱਗੇ ਵੀ ਬੜੀ ਇਹ ਭਰਾ ਸਾਡਾ ਸੇਵਾ ਕਰਦਾ। ਧੰਨਵਾਦ ਵੀਰੇ ਬਹੁਤ ਬਹੁਤ।
ਠੀਕ ਹੈ ਭਾਜੀ, ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।